ਲੈ ਮਿੱਤਰੋ, ਉਨਾਹਠ ਗਿਆਰਾਂ ਲੈ ਕੇ ਆਇਆ ਤੁਹਾਡੇ ਵਾਸਤੇ, ਐਚ ਐਮ ਟੀ ਉਨਾਹਠ ਗਿਆਰਾਂ, ਤੇ ਖੜਾ ਹੈਗਾ ਬਾਈ ਸ਼ਰਮੇ ਦੇ ਕੋਲ। ਤੇ ਤੁਹਾਨੂੰ ਪਤਾ ਜੋ ਟਰੈਕਟਰ ਸ਼ਰਮੇ ਕੋਲ ਆ ਤਾਂ ਰੇਟ ਦੇ ਵਿੱਚ ਤਾਂ ਆਟੋਮੈਟਿਕ ਮਿਲੂਗਾ ਹੀ।
ਮਿਲੂਗਾ।
ਤੇ ਸ਼ਰਮਾ ਜੀ, ਦੱਸੋ ਕੀ ਗੱਲਬਾਤ ਆ, ਕਿੰਨਾ ਮਾਡਲ ਆ, ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਬਾਈ ਨੜਿੰਨਵੇਂ ਮਾਡਲ ਆ, ਗੇਅਰ ਇੰਜਨ ਦਾ ਓਕੇ ਆ ਬਾਈ।
ਠੀਕ ਹੈ।
ਟਾਇਰ ਪਿਛਲੇ ਹੈਗੇ ਅੱਸੀ ਪਚਾਸੀ ਪੈਸੇ, ਫਾਈਬਰ ਛਤਰੀ ਲੱਗੀ ਆ, ਮੂਹਰੇ ਘੋੜਾ ਬੰਪਰ ਲੱਗਿਆ ਵੀਰੇ।
ਕੋੜਾ ਬੰਪਰ ਵੀ ਲੱਗ ਗਿਆ, ਫਾਈਬਰ ਛਤਰੀ ਵੀ ਲੱਗ ਗਈ, ਜੇ ਕਿਤੇ ਟਾਇਰ ਵੀ ਪੂਰੇ ਚੰਗੇ ਪਏ ਆ।
ਤੇ ਇੰਜਨ ਤੇ ਟੱਚਿੰਗ ਹੈਗੀ ਆ।
ਠੀਕ ਹੈ, ਇੰਜਨ ਤੇ ਟੱਚਿੰਗ ਹੋਈ ਵੀ ਆ, ਸੋਹ ਨਾਲ ਦੀ ਆ।
ਸ਼ੋਅ ਦਾ ਰੀਜਨਲ ਆ ਵੀਰੇ।
ਹਾਂਜੀ।
ਅਹ ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਰਾਜਸਥਾਨ ਦਾ ਨੰਬਰ ਆ, ਪੰਜਾਬ 'ਚ ਨਾ ਵੀਰੇ।
ਠੀਕ ਹੈ, ਠੀਕ ਹੈ, ਜਮਾ ਇੱਕ ਰੇਟ ਸਵਾ ਦੋ ਲੱਖ ਰੁਪਏ, ਦੋ ਲੱਖ ਪੱਚੀ ਹਜ਼ਾਰ ਰੁਪਏ ਦਾ ਮਿੱਤਰੋ ਟਰੈਕਟਰ ਲੈ ਜਾਓ, ਨੜਿੰਨਵੇਂ ਮਾਡਲ ਆ।
ਇੱਕੋ ਰੇਟ, ਜੈਸ ਜਾਂ ਨੋ। ਸਵਾ ਦੋ ਲੱਖ, ਦੋ ਲੱਖ ਪੱਚੀ ਹਜ਼ਾਰ
ਜੇ ਕੋਈ ਵੀਰ ਕਹਿੰਦਾ ਯਾਰ ਮੈਂ ਮੋਡੀਫਾਈ ਕਰਨਾ ਕੱਲਾ, ਇਹਨੂੰ ਪਾਵਰ ਸਟੀਅਰਿੰਗ ਕਰਨ ਦੀ ਲੋੜ ਪਊ, ਬਾਕੀ ਧੋ ਕੇ ਜੇ ਜਮਾ ਨਵਾਂ ਨਿਕਲਿਆ ਟਰੈਕਟਰ। ਤੇ ਮਗਰਲੇ ਹਿੱਸੇ ਦਾ ਵੀ ਪੂਰਾ ਕੰਮ ਆ ਤੇ ਫਰੰਟ ਵਾਲੇ ਹਿੱਸੇ ਦਾ ਵੀ ਪੂਰਾ ਕੰਮ ਆ, ਇੰਜਨ ਗੇਅਰ ਤਾਂ ਓਕੇ ਹੈਗੀ ਹੈਗਾ।
ਹੈਗਾ ਜੀ।
ਸਹੀ ਹੈ ਨਾ ਜੀ ਸ਼ਰਮਾ ਜੀ?
ਹਾਂਜੀ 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 ਹਾਂਜੀ।
ਤੇ ਮੋਬਾਈਲ ਨੰਬਰ ਆ ਸ਼ਰਮਾ ਜੀ ਦਾ ਸਕਰੀਨ ਦੇ ਉੱਤੇ ਲਾਤਾ, ਚੱਕ ਕੇ ਲਾ ਲਓ ਕਿਰਾ ਮਿੱਤਰੋ ਜੇ ਟਰੈਕਟਰ ਨਾਟਕ ਲੈ ਕੇ ਆਣਾ। ਦੱਬ ਕੇ ਕਰ ਦੋ ਨੂੰ ਸ਼ੇਅਰ। ਧੰਨਵਾਦ ਜੀ।